ਇਹ ਕਲੀਅਰ ਹਾਂਜੀ ਅੱਜ ਹੋ ਗਿਆ ਤਕਰੀਬਨ, ਰਸਤਾ ਚਾਲੂ ਹੋ ਜਾਣਾ ਹੈ ਜਿਹੜਾ ਰਸਤਾ ਰਾਹੋਂ ਰੋਡ ਤੋਂ ਤਾਜਪੁਰ ਰੋਡ ਨੂੰ ਮਿਲਣ ਲੱਗ ਗਏ, ਭਾਮੀਆਂ ਰੋਡ ਚੰਡੀਗੜ੍ਹ।
ਪਹਿਲਾਂ ਵਿਵਾਦ ਇਹਦਾ ਘਿਰਿਆ ਰਿਹਾ।
ਹਾਂ, ਪਹਿਲਾਂ ਘਿਰਿਆ ਰਿਹਾ ਬਈ, ਰਸਤਾ ਬੰਦ ਹੀ ਸਹੀ ਸੀਗਾ, ਇਹਨਾਂ ਨੇ ਖੋਲ੍ਹਤਾ ਹੁਣ। ਠੀਕ ਹੈ।
ਉਹਨਾਂ ਨੇ ਆਪਣਾ ਪੱਖ ਰੱਖਿਆ ਸੀਗਾ, ਉਹਨਾਂ ਕੋਲ ਜਿਹੜੀ ਜੋ ਉਹਨਾਂ ਕੋਲ ਡਾਕੂਮੈਂਟੇਸ਼ਨ ਸੀ, ਬਟ ਇਹ ਸੈਟੀਸਫਾਈਡ ਨਹੀਂ ਸੀ ਵੀ ਇਹਨਾਂ ਦਾ ਕਹਿਣਾ ਹੈ ਵੀ ਤੁਹਾਡੇ ਕੋਲ ਕੋਈ ਸਟੇ ਨਹੀਂ ਹੈਗਾ।
ਔਰ ਬਹੁਤ ਵਧੀਆ ਹੋ ਗਿਆ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦਾ। ਬਹੁਤ ਸੁਖਾਲਾ ਹੋ ਗਿਆ। ਇਹਨਾਂ ਨੂੰ ਬਸਤੀ ਜਾਣ ਦੀ, ਸਮਰਾਲਾ ਚੌਕ ਜਾਣ ਦੀ ਲੋੜ ਨਹੀਂ, ਕਿਉਂ ਇਹ ਰੋਡ ਸਿੱਧਾ ਜਾ ਕੇ ਚੰਡੀਗੜ੍ਹ ਹਾਈਵੇ ਨਾਲ ਔਰ ਦਿੱਲੀ ਹਾਈਵੇ ਨਾਲ ਮਿਲਦਾ ਹੈ।
ਪਤਾ ਨਹੀਂ ਸਾਡੇ ਨਾਲ ਸੰਬੰਧ, ਅਸੀਂ ਤਾਂ ਉਹ ਇਨਕਰੋਚਮੈਂਟ ਸੀ ਜਿਹੜੀ ਉਹ ਹਟਾਉਣੀ ਸੀ, ਹਟਾ ਦਿੱਤੀ।
ਸੋ ਕਾਰਪੋਰੇਸ਼ਨ ਨੇ ਉਹਨਾਂ ਦੇ ਡਾਕੂਮੈਂਟ ਦੇਖੇ ਸੀ, ਕਾਰਪੋਰੇਸ਼ਨ ਦੇ ਮੁਤਾਬਕ ਉਹਨਾਂ ਕੋਲ ਸਟੇ ਨਹੀਂ ਸੀ ਹੈਗਾ, ਫਿਰ ਕਾਰਪੋਰੇਸ਼ਨ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਔਰ ਉਹ ਫਿਰ ਇਹ ਕਹਿ ਕੇ ਚਲੇ ਗਏ ਸੀ ਇਸ ਟਾਈਮ ਵੀ ਅਸੀਂ।
Ludhiana ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਰਾਹੋਂ ਰੋਡ ਤੇ ਖੜੇ ਹਾਂ, ਜਿੱਥੇ ਕਾਫੀ ਦਿਨ ਪਹਿਲਾਂ ਇੱਕ ਵਿਵਾਦ ਜਿਹੜਾ ਭਖਿਆ ਹੋਇਆ ਸੀਗਾ ਮੇਨ ਰੋਡ ਦਾ। ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਤੁਹਾਡੇ ਨਾਲ ਉਸ ਰੋਡ ਦੀਆਂ, ਜਿੱਥੇ ਇੱਕ ਪਾਸੇ ਪ੍ਰੇਮ ਵਿਹਾਰ Colony ਦੇ ਵਿੱਚ ਪ੍ਰੇਮ ਵਿਹਾਰ ਵੱਲੋਂ ਜਿਹੜੀ ਸੜਕ ਹੈ ਤੇ ਦੂਜੇ ਰਾਹੋਂ ਰੋਡ ਵੱਲ ਨੂੰ ਜਿਹੜੀ ਸੜਕ ਹੈ ਜਾ ਰਹੀ ਸੀਗੀ। ਤਾਂ ਇਸ ਦੀਵਾਰ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਜਿਹੜੀ ਕੰਧ ਬਣੀ ਹੁੰਦੀ ਸੀਗੀ, ਉਹਦਾ ਮਾਮਲਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਾਫੀ ਵਿਵਾਦਾਂ ਦੇ ਵਿੱਚ ਜਿਹੜਾ ਘਿਰਿਆ ਹੋਇਆ ਸੀਗਾ। ਸੋ ਕਾਫੀ ਮਾਮਲਾ ਜਿਹੜਾ ਇਹਦਾ ਭਖਿਆ ਹੋਇਆ ਸੀਗਾ, ਪਰ ਅੱਜ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਜਿਹੜੀ ਪ੍ਰਸ਼ਾਸਨ ਉਹ ਨਜ਼ਰ ਆ ਰਹੀ ਹੈ, ਤਾਂ ਦੂਜੇ ਪਾਸੇ ਕਾਫੀ ਜ਼ਿਆਦਾ ਪੁਲਿਸ ਬਲ ਜਿਹੜਾ ਇਸ ਜਗ੍ਹਾ ਦੇ ਉੱਤੇ ਤੈਨਾਤ ਹੈ। ਅੱਜ ਦੀ ਗੱਲ ਕਰੀਏ ਤੇ ਰਾਹੋਂ ਰੋਡ ਉਸ Colony ਦੇ ਵਿੱਚ, ਜੈਨ Colony ਦੇ ਵਿੱਚ ਖੜੇ ਆ, ਜਿਸ ਪਾਸੇ ਦੇਖ ਸਕਦੇ ਹੋ ਕਿ ਕਾਫੀ ਪੁਲਿਸ ਬਲ ਜਿਹੜਾ ਇਸ ਜਗ੍ਹਾ ਦੇ ਉੱਤੇ ਤੈਨਾਤ ਹੈ। ਕਾਫੀ ਵੱਡੀ ਜਿਹੜੀ ਹੈ ਫੋਰਸ ਇਸ ਜਗ੍ਹਾ ਦੇ ਉੱਤੇ ਲੱਗੀ ਹੈ। ਤਾਂ ਜਿਹੜਾ ਵਿਵਾਦ ਸੀਗਾ ਇਸ ਕੰਧ ਦਾ, ਸੋ ਇਸ ਕੰਧ ਨੂੰ ਕਿਸ ਤਰੀਕੇ ਢਾਹ ਦਿੱਤਾ ਗਿਆ ਵਾ ਤੇ ਇਸ ਕੰਧ ਨੂੰ ਢਹਿ ਢੇਰੀ ਜਿਹੜੀ ਹੈ ਕਰ ਦਿੱਤੀ ਗਈ ਹੈ ਇਹਦੀ। ਸੋ ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਤਾਂ ਇੱਕ ਪਾਸੇ ਦੇਖ ਸਕਦੇ ਹੋ ਕਿ ਪੀਲੇ ਪੰਜੇ ਜਿਹੜੇ ਨੇ ਉਹ ਕਿਸ ਤਰੀਕੇ ਸਰਕਾਰੀ ਚੱਲ ਰਹੇ ਨੇ। ਹਾਲਾਂਕਿ ਦੂਜੇ ਪਾਸੇ ਪ੍ਰਸ਼ਾਸਨ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਚਾਰੋਂ ਪਾਸੇ ਅੱਜ ਦੀ ਗੱਲ ਕਰੀਏ ਤੇ ਅੱਜ ਚਾਰੋਂ ਪਾਸੇ ਜਿਹੜਾ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਲਗਾਤਾਰ ਉਹ ਨਜ਼ਰ ਆ ਰਿਹਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਪ੍ਰਸ਼ਾਸਨ ਅਗਵਾਈ ਹੇਠ ਦੇਖ ਸਕਦੇ ਹੋ ਕਿ ਕਿਸ ਤਰੀਕੇ ਕੰਧ ਨੂੰ ਤੋੜਨ ਦਾ ਜਿਹੜਾ ਉਹ ਕੰਮ ਹੈ ਜਿਹੜਾ ਕੀਤਾ ਜਾ ਰਿਹਾ। ਤਾਂ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਸੀਗਾ, ਲੋਕਾਂ ਨੂੰ ਕਿਤੇ ਨਾ ਕਿਤੇ ਆਉਣ ਜਾਣ ਦੇ ਵਿੱਚ ਇਸ ਰੋਡ ਤੋਂ ਕਾਫੀ ਦੇਖ ਸਕਦੇ ਹੋ ਕਿ ਕਾਫੀ ਮੁਸ਼ਕਲਾਂ ਜਿਹੜੀਆਂ ਘੁੰਮ ਕੇ ਜਾਣਾ ਪੈਂਦਾ ਸੀਗਾ, ਤੇ ਕਿਤੇ ਨਾ ਕਿਤੇ ਇਸ ਰੋਡ ਤੋਂ ਸਿੱਧਾ ਪ੍ਰੇਮ ਵਿਹਾਰ ਤੋਂ ਜਿਹੜਾ ਰਾਹੋਂ ਰੋਡ ਤੇ ਪਹੁੰਚਣਗੇ, ਜਿਸ ਦੌਰਾਨ ਇਸ ਸੜਕ ਨੂੰ ਦੇਖ ਸਕਦੇ ਹੋ ਕਿ ਇਹ ਕਲੀਅਰ ਜਿਹੜੀ ਕਰਾਈ ਜਾ ਰਹੀ ਸੀਗੀ ਬਸ ਇਸ ਸੜਕ ਨੂੰ। ਪਰ ਇਹਦਾ ਮਾਮਲਾ ਜਿਹੜਾ ਸੀਗਾ ਕਾਫੀ ਦਿਨਾਂ ਤੋਂ ਜਿਹੜਾ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਸੀਗਾ। ਇਸ ਟਾਈਮ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਤਾਂ ਚਾਰੋਂ ਪਾਸੇ ਪ੍ਰਸ਼ਾਸਨ ਦਾ ਜਿਹੜਾ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੇ ਬੋਲਬਾਲਾ, ਸੋ ਕਾਫੀ ਪੁਲਿਸ ਬਲ ਜਿਹੜੀ ਹੈ ਇਸ ਪਾਸੇ ਇਸ ਟਾਈਮ ਮੌਜੂਦ ਹੈ। ਤਾਂ ਦੂਜੇ ਪਾਸੇ ਤਸਵੀਰਾਂ ਜਿਹੜੀਆਂ ਕਿ ਲਗਾਤਾਰ ਪੀਲੇ ਪੰਜੇ ਜਿਹੜੇ ਹੋਏ ਚੱਲਦੇ ਹੋਏ ਨਜ਼ਰ ਆ ਰਹੇ ਨੇ। ਪਰ ਲਗਾਤਾਰ ਦੀ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਖੜਾ ਹੋਇਆ, ਪਰ ਸੜਕ ਜਿਹੜੀ ਦੇਖ ਸਕਦੇ ਹੋ ਕਿ ਉਹਨਾਂ ਨੂੰ ਬਣਾਉਣ ਦੀ ਜਿਹੜੀ ਹੈ ਸੜਕ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਸੀਗੀ। ਸੋ ਮੌਕੇ ਤੇ ਕਈ ਕੌਂਸਲਰ ਜਿਹੜੇ ਨੇ ਉਹ ਵੀ ਇਸ ਏਰੀਏ ਦੇ ਜਿਹੜੇ ਮੌਜੂਦਾ ਕੌਂਸਲਰ ਨੇ ਉਹ ਵੀ ਇਸ ਜਗ੍ਹਾ ਤੇ ਪਹੁੰਚੇ ਨੇ। ਫਿਲਹਾਲ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ।
ਕਿ ਹੁਣ ਤਾਂ ਜਿਹੜੇ ਪੀਲੇ ਪੰਜੇ ਉਹ ਲਗਾਤਾਰ ਹੁਣ ਤਾਂ ਚੱਲ ਰਹੇ ਆ, ਪਰ ਜਾਣਕਾਰੀ ਲੈਣੇ ਕਿ ਹੁਣ ਕਿਤੇ ਨਾ ਕਿਤੇ ਇਸ ਰੋਡ ਨੂੰ ਕੀ ਕਲੀਅਰ ਕੀਤਾ ਗਿਆ ਜਾਂ ਹਲੇ ਤੱਕ ਵੀ ਜਿਹੜਾ ਇਸ ਰੋਡ ਨੂੰ ਹਲੇ ਵੀ ਜਿਹੜਾ ਰੋਕਿਆ ਹੋਇਆ। ਸੋ ਸਰ ਸਾਡੇ ਨਾਲ ਮੌਜੂਦ ਨੇ, ਜਾਣਕਾਰੀ ਥੋੜੀ ਲੈ ਲੈਣੇ। ਸਤਿ ਸ਼੍ਰੀ ਅਕਾਲ। ਬਿਲਕੁਲ, ਸੋ ਹੋਰ ਪ੍ਰਸ਼ਾਸਨ ਜਿਹੜਾ ਇਸ ਜਗ੍ਹਾ ਤੇ ਮੌਕੇ ਤੇ ਮੌਜੂਦ ਹੈ, ਸੋ ਜਾਣਕਾਰੀ ਲੈਣੇ। ਸਰ, ਅੱਜ ਪੀਲੇ ਪੰਜੇ ਜਿਹੜੇ ਚਲਾਏ ਜਾ ਰਹੇ ਨੇ, ਸਰਕਾਰੀ ਪੀਲੇ ਪੰਜੇ ਚੱਲ ਰਹੇ, ਸੜਕ ਜਿਹੜੀ ਹੈ ਕੰਧ ਕਾਫੀ ਦਿਨਾਂ ਤੋਂ ਖੜੀ ਹੋਈ ਸੀਗੀ, ਕਾਫੀ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਸੀਗਾ, ਤੇ ਕੀ ਇਹ ਕਲੀਅਰ ਹੋ ਗਿਆ
ਹਾਂਜੀ, ਇਹ ਕਲੀਅਰ? ਹਾਂਜੀ, ਅੱਜ ਹੋ ਗਿਆ ਤਕਰੀਬਨ, ਰਸਤਾ ਚਾਲੂ ਹੋ ਜਾਣਾ ਹੈ ਜਿਹੜਾ ਰਸਤਾ ਰਾਹੋਂ ਰੋਡ ਤੋਂ ਤਾਜਪੁਰ ਰੋਡ ਨੂੰ ਮਿਲਣ ਲੱਗ ਗਏ, ਭਾਮੀਆਂ ਰੋਡ, ਚੰਡੀਗੜ੍ਹ ਰੋਡ।
ਇਸ ਰੋਡ ਤੇ? ਸਰ, ਇਹ ਪ੍ਰੇਮ ਵਿਹਾਰ ਨੂੰ ਲੈ ਕੇ ਜਿਹੜਾ ਇਹ ਸਿੱਧਾ ਰਾਹੋਂ ਰੋਡ ਨੂੰ ਸੜਕ ਜਾਂਦੀ ਹੈ, ਇਹ ਕਲੀਅਰ ਹੈ?
ਹਾਂਜੀ ਹਾਂਜੀ ਹਾਂਜੀ।
ਇਹ ਮਤਲਬ ਕਿ ਹੁਣ ਅੱਜ ਸੜਕ ਇਹ ਬਣ ਕੇ ਕਲੀਅਰ ਹੋਊਗੀ ਜਾਂ ਇਹਦੇ ਉੱਤੇ ਸਿਰਫ ਮਿੱਟੀ ਜਾਂ ਮਲਬਾ ਪਾ ਕੇ ਜਿਹੜਾ ਇਹਨੂੰ ਤਿਆਰ ਕੀਤਾ?
ਨਹੀਂ, ਸੜਕ ਦਾ ਨਹੀਂ ਸਾਡੇ ਨਾਲ ਸੰਬੰਧ, ਅਸੀਂ ਤਾਂ ਉਹ ਇਨਕਰੋਚਮੈਂਟ ਸੀ ਜਿਹੜੀ ਉਹ ਹਟਾਉਣੀ ਸੀ, ਹਟਾ ਦਿੱਤੀ ਜੀ ਅੱਜ।
ਅੱਛਾ, ਉਹ ਜਿਹੜੀ ਕੰਧ ਸੀ, ਜਿਹੜਾ ਰਸਤਾ ਸੀਗਾ ਉਹ ਢਾਹ ਦਿੱਤਾ।
ਹਾਂਜੀ, ਜਿਹੜਾ ਰਸਤਾ ਹਾਂਜੀ ਬੰਦ ਕੀਤਾ ਜੀ। ਹਾਂਜੀ ਹਾਂਜੀ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈਗੀ?
ਉਹ ਦਿੱਕਤ ਤਾਂ ਆਉਂਦੀ ਹੁੰਦੀ ਹੈ ਮਾੜੀ ਮੋਟੀ ਕੋਈ ਨਾ ਕੋਈ, ਲੋਕ ਕੁਛ ਵਿਰੋਧ ਕਰ ਰਹੇ ਸੀ, ਬਾਕੀ ਨਾਲ ਹੀ ਹੈ ਪਬਲਿਕ ਤਕਰੀਬਨ।
ਲੋਕਾਂ ਦਾ ਕੀ ਕਹਿਣਾ ਇਸ ਜਗ੍ਹਾ ਤੇ ਸਰ? ਬਾਕੀ ਨਾਲ ਹੀ ਤਕਰੀਬਨ ਕਿੰਨੇ ਕੁ ਟਾਈਮ ਤੱਕ ਲਗਾਤਾਰ ਪ੍ਰਸ਼ਾਸਨ ਲੱਗਾ ਰਹੂਗਾ ਇਹਨੂੰ,
ਹਾਂਜੀ, ਬਸ ਥੋੜ੍ਹਾ ਹੀ ਟਾਈਮ ਹੋ ਰਿਹਾ ਕੰਮ। ਹਾਂਜੀ ਹਾਂਜੀ।
ਉਸ ਤੋਂ ਬਾਅਦ ਕਲੀਅਰ ਹੋ ਜਾਊਗਾ? ਬਿਲਕੁਲ, ਸੋ ਦੇਖ ਸਕਦੇ ਹੋ ਕਿ ਲਗਾਤਾਰ ਅਗਰ ਪ੍ਰਸ਼ਾਸਨ ਦੀ ਗੱਲ ਕਰੀਏ ਗੱਲ ਤਾਂ ਏਟੀਪੀ ਵੱਲੋਂ ਜਦੋਂ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਜਿਹੜੀ ਆਖੀ ਜਾ ਰਹੀ ਹੈ ਕਿ ਇਸ ਕੰਧ ਨੂੰ ਢਾਣ ਦੀ ਜਿਹੜੀ ਹੈ ਕੋਸ਼ਿਸ਼ ਉਹ ਲਗਾਤਾਰ ਜਾਰੀ ਸੀਗੀ। ਸੋ ਕੰਧ ਨੂੰ ਜਿਹੜਾ ਪੂਰੀ ਤਰੀਕੇ ਦੇਖ ਸਕਦੇ ਹੋ ਕਿ ਢਹਿਦਰੀ ਜਿਹੜੀ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਪੂਰਾ ਪੁਲਿਸ ਬਲ ਜਿਹੜਾ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ ਇਸ ਟਾਈਮ। ਸੋ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਲਗਾਤਾਰ ਡਿਊਟੀ ਜਿਹੜੀ ਹੈ ਬਖੂਬੀ ਨਿਭਾਈ ਜਾ ਰਹੀ ਹੈ, ਪਰ ਹੋਰ ਲੋਕ ਜਿਹੜੇ ਇੱਥੇ ਮੌਕੇ ਤੇ ਮੌਜੂਦ ਨੇ ਜਾਂ ਕੌਂਸਲ ਜਿਹੜੇ ਮੌਜੂਦ ਨੇ, ਉਹਨਾਂ ਨੇ ਵੀ ਜਾਣਕਾਰੀ ਲੈਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ। ਬਿਲਕੁਲ, ਸੋ ਇਸ ਜਗ੍ਹਾ ਦੇ ਉੱਤੇ ਜਿਹੜੇ ਲੋਕ ਮੌਜੂਦ ਨੇ ਮੌਕੇ ਤੇ, ਉਹਨਾਂ ਨੇ ਵੀ ਜਾਣਕਾਰੀ ਲੈਣੀ, ਕਿਉਂਕਿ ਵਾਰਡ ਨੰਬਰ ਸਤਾਰਾਂ ਤੋਂ ਇੰਚਾਰਜ ਸਾਡੇ ਨਾਲ ਮੌਜੂਦ ਨੇ। ਸੋ ਹੋਰ ਵੀ ਸਾਰੇ ਜਿਹੜੇ ਪੂਰੀ ਟੀਮ ਜਿਹੜੀ ਹੈ ਉਹ ਵੀ ਮੌਜੂਦ ਹੈ। ਸੋ ਜਾਣਕਾਰੀ ਲੈਣੇ ਕਿ ਪ੍ਰਸ਼ਾਸਨ ਇੱਕ ਪਾਸੇ ਮੌਜੂਦ ਹੈ, ਦੂਜੇ ਪਾਸੇ ਕਾਰਪੋਰੇਸ਼ਨ ਜਿਹੜੇ ਅਧਿਕਾਰੀ ਨੇ ਉਹ ਵੀ ਮੌਜੂਦ ਨੇ। ਸਰ, ਕੀ ਲੱਗਦਾ ਵੀ ਹੁਣ ਪੀਲੇ ਪੰਜੇ ਜਿਹੜੇ ਚੱਲ ਰਹੇ ਨੇ, ਉਹ ਜਿਹੜੀ ਕੰਧ ਖੜੀ ਹੋਈ ਸੀਗੀ ਇਸ ਸੜਕ ਦੇ ਵਿੱਚ,
ਉਹ ਤੇ ਸਰ ਤਾਂ ਦੇਖ ਲਓ ਟੁੱਟ ਹੀ ਗਈ ਆ ਤਕਰੀਬਨ, ਔਰ ਬਹੁਤ ਵਧੀਆ ਹੋ ਗਿਆ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦਾ। ਔਰ ਦੇਖੋ ਜੀ, ਇਹ ਰਸਤਾ ਖੁੱਲ੍ਹਣ ਨਾਲ ਦੋਵਾਂ ਕਲੋਨੀਆਂ ਨੂੰ ਬਹੁਤ ਫਾਇਦਾ ਹੋਣਾ, ਇਸ ਕਲੋਨੀ ਨੂੰ ਵੀ ਤੇ ਆਪਣੇ ਉਸ ਵਾਲੇ ਪਾਸੇ ਨੂੰ ਵੀ। ਗੋਪਾਲ ਨਗਰ ਚੌਂਕ ਤੋਂ ਰਾਹੋਂ ਰੋਡ ਦੀ ਸਿਰਫ ਪੰਜ ਮਿੰਟ ਦੀ ਦੂਰੀ ਆ। ਔਰ ਇਸ ਕਲੋਨੀ ਨੂੰ ਇਹ ਫਾਇਦਾ ਹੋਣਾ, ਮੰਨ ਲਓ ਦਿੱਲੀ ਜਾਣਾ ਜਾਂ ਚੰਡੀਗੜ੍ਹ ਜਾਣਾ, ਔਰ ਬਹੁਤ ਸੁਖਾਲਾ ਹੋ ਗਿਆ। ਇਹਨਾਂ ਨੂੰ ਬਸਤੀ ਜਾਣ ਦੀ, ਸਮਰਾਲਾ ਚੌਂਕ ਜਾਣ ਦੀ ਲੋੜ ਨਹੀਂ, ਕਿਉਂ ਇਹ ਰੋਡ ਸਿੱਧਾ ਜਾ ਕੇ ਚੰਡੀਗੜ੍ਹ ਹਾਈਵੇ ਨਾਲ ਔਰ ਦਿੱਲੀ ਹਾਈਵੇ ਨਾਲ ਮਿਲਦਾ ਹੈ। ਇਹ ਸਿੱਧਾ ਰੋਡ। ਬਹੁਤ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ। ਚਲੋ ਇੱਧਰ ਵੀ ਪਬਲਿਕ ਖੁਸ਼ ਹੋ ਗਈ ਆ ਔਰ ਇਸ ਪਾਸੇ ਵੀ ਚਲੋ ਪਬਲਿਕ ਤਕਰੀਬਨ ਖੁਸ਼ ਹੀ ਆ ਰਾਹ ਖੁੱਲ੍ਹਣ ਨਾਲ।
ਬਿਲਕੁਲ, ਇੱਕ ਪਾਸੇ ਪਰ ਇੱਥੇ ਦੇ ਜਿਹੜੇ ਵਸਨੀਕ ਸੀਗੇ ਉਹਨਾਂ ਵੱਲੋਂ ਰੋਸ ਜਿਹੜਾ ਜਤਾਇਆ ਜਾਂਦਾ ਸੀਗਾ, ਕਾਫੀ ਵਿਵਾਦਾਂ ਦੇ ਵਿੱਚ ਘਿਰੀ ਹੋਈ ਸੀਗੇ ਇਹ ਕੰਧ ਜਿਹੜੀ।
ਦੇਖੋ ਜੀ, ਟਾਵਰ ਲਾਈਨ ਦੇ ਥੱਲੇ ਰਸਤਾ ਵਾ, ਇਹ ਆਪਾਂ ਰਸਤਾ ਬੰਦ ਕਰ ਨਹੀਂ ਸਕਦੇ। ਇਹ ਕਿਤੇ ਵੀ ਤੁਸੀਂ ਦੇਖ ਲਓ, ਟਾਵਰ ਦੇ ਥੱਲੇ ਰਸਤਾ ਕੋਈ ਬੰਦ ਨਹੀਂ ਹੈ, ਖੁੱਲ੍ਹੇ ਆ ਤਕਰੀਬਨ ਸਾਰੇ। ਔਰ ਇਹਨਾਂ ਨੂੰ ਕਲੋਨੀ ਵਾਲਿਆਂ ਨੂੰ ਬਹੁਤ ਫਾਇਦਾ ਹੋਣਾ। ਉਹਨਾਂ ਨੂੰ ਇਹ ਚਲੋ ਹੁਣ ਨਹੀਂ ਸਮਝ ਆ ਰਹੇ, ਇਹ ਕਹਿੰਦੇ ਸਾਡੀ ਪ੍ਰਾਈਵੇਸੀ ਆ, ਲੇਕਿਨ ਚਲੋ ਰਸਤਾ ਖੁੱਲ੍ਹ ਗਿਆ ਵਧੀਆ, ਔਰ ਉਹ ਲੋਕਾਂ ਨੂੰ ਵੀ ਆਉਣਾ ਜਾਣਾ ਬਹੁਤ ਸੌਖਾਲਾ ਹੋ ਜਾਣਾ ਇਹਨਾਂ ਨੂੰ ਵੀ।
ਲੱਗਦਾ ਇੱਕ ਪਾਸੇ ਪ੍ਰਸ਼ਾਸਨ ਪੂਰਾ ਖੜਾ ਹੋਇਆ, ਦੂਜੇ ਪਾਸੇ ਸੜਕ ਜਿਹੜੀ ਹੈ ਦੇਖ ਸਕਦੇ ਹੋ ਕਿ ਕੰਧ ਜਿਹੜੀ ਟੁੱਟੀ ਹੈ। ਕੀ ਲੱਗਦਾ ਵੀ ਸੜਕ ਹੁਣ ਤਿਆਰ ਹੋਊਗੀ?
ਹਾਂ ਬਿਲਕੁਲ, ਸੜਕ ਤਿਆਰ ਹੋਊਗੀ, ਲੱਗੇ ਹੋਏ ਆ ਕਰ ਤਿਆਰ ਕਰ ਰਹੇ ਆ ਤੇ ਬਹੁਤ ਵਧੀਆ ਹੋ ਗਿਆ ਜੀ। Colony ਨੂੰ ਵੀ ਠੀਕ ਆ, Colony ਵਾਸਤੇ ਵੀ ਸਹੂਲਤ ਹੈ। ਮੰਨ ਲਓ ਇਹਨਾਂ ਨੇ ਵੀ ਜਾਣਾ ਹੈ, ਜੇ ਚੰਡੀਗੜ੍ਹ ਜਾਣਾ ਹੈ, ਦਿੱਲੀ ਨੂੰ ਜਾਣਾ ਆ, ਤਾਂ ਸਿਰਫ ਪੰਜ ਸੱਤ ਮਿੰਟ ਦਾ ਰਸਤਾ ਇੱਥੋਂ। ਸਹੀ।
ਲੱਗਦਾ ਵੀ ਤੁਸੀਂ ਇੱਥੇ ਦੇ ਵਸਨੀਕ ਹੋ?
ਹਾਂ, ਅਸੀਂ ਇੱਥੇ ਦੇ ਹੀ ਆ।
ਕਿੱਥੇ ਰਹਿੰਦੇ ਹੋ?
ਇੱਥੇ ਭਾਗਿਆ ਹੋਮ 'ਚ।
ਅੱਛਾ, ਹੁਣ ਇਹ ਸੜਕ ਜਿਹੜੀ ਬਣਦੀ ਪਈ ਹੈ,
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਅੱਛਾ, ਕਾਫੀ ਪਹਿਲਾਂ ਵਿਵਾਦ ਇਹਦਾ ਘਿਰਿਆ ਰਿਹਾ।
ਹਾਂ, ਪਹਿਲਾਂ ਘਿਰਿਆ ਰਿਹਾ ਬਈ, ਰਸਤਾ ਬੰਦ ਹੀ ਸਹੀ ਸੀਗਾ, ਇਹਨਾਂ ਨੇ ਖੋਲ੍ਹਤਾ ਹੁਣ। ਠੀਕ ਹੈ, ਹਾਲਾਤ ਖਰਾਬ ਹੀ ਲੱਗ ਰਹੇ ਆ ਇਸ ਹਿਸਾਬ ਨਾਲ ਤਾਂ।
ਸੋ ਲਗਾਤਾਰ ਅਗਰ ਇਸ ਜਗ੍ਹਾ ਦੇ ਵਸਨੀਕ ਜਿਹੜੇ ਨੇ ਉਹਨਾਂ ਨਾਲ ਜਾਣਕਾਰੀ ਲਈਏ ਤਾਂ ਕੁਝ ਲੋਕ ਜਿਹੜੇ ਨੇ ਉਹ ਪ੍ਰੇਮ ਬਿਹਾਰ ਦੇ ਵਸਨੀਕ ਜਿਹੜੇ ਨੇ ਉਹਨਾਂ ਨਾਲ ਜਾਣਕਾਰੀ ਲਿੱਤੀ ਤਾਂ ਉਹ ਇਹ ਗੱਲ ਜਿਹੜੀ ਹੈ ਕਹਿ ਰਹੇ ਨੇ ਕਿ ਲਗਾਤਾਰ ਕਿ ਇਸ ਰੋਡ ਤੋਂ ਆਉਣ ਜਾਣ ਦੇ ਵਿੱਚ ਜਿਹੜਾ ਕਾਫੀ ਜਿਹੜਾ ਸੌਖਾ ਹੋ ਜਾਊਗਾ, ਕਿਉਂਕਿ ਪ੍ਰੇਮ ਬਿਹਾਰ ਤੋਂ ਸਿੱਧਾ ਰਾਹੋਂ ਰੋਡ ਨੂੰ ਆਉਣਾ ਸੌਖਾ ਹੋ ਜਾਊਗਾ। ਤਾਂ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਲਗਾਤਾਰ ਉਹ ਜਿਹੜੀ ਕੰਧ ਖੜੀ ਹੋਈ ਸੀਗੀ, ਜਿਹੜੀ ਕੰਧ ਵਿਵਾਦਿਤ ਸੀਗੀ, ਕਿਤੇ ਨਾ ਕਿਤੇ ਉਹਨੂੰ ਬਿਲਕੁਲ ਤੋੜ ਦਿੱਤਾ ਗਿਆ ਹੈ। ਹਾਲਾਂਕਿ ਪ੍ਰਸ਼ਾਸਨਿਕ ਕਾਰਪੋਰੇਸ਼ਨ ਜਿਹੜੇ ਅਧਿਕਾਰੀ ਸੀਗੇ ਨਗਰ ਨਿਗਮ, ਸੋ ਏਟੀਪੀ ਦਵਿੰਦਰ ਜੀ ਨੇ ਵੀ ਗੱਲਬਾਤ ਕਰਦੇ ਕਿ ਕੀ ਹੁਣ ਤੱਕ ਕੀ ਕਾਰਵਾਈ ਜਿਹੜੀ ਹੈ ਕੀਤੀ ਗਈ ਤੇ ਉਸ ਤੋਂ ਬਾਅਦ ਕੀ ਕੁਝ ਹੁਣ ਤੱਕ ਕੀਤਾ ਜਾਊਗਾ, ਜਾਂ ਸੜਕ ਜਿਹੜੀ ਹੈ ਕਲੀਅਰ ਕੀਤੀ ਜਾਊਗੀ ਜਾਂ ਸਿਰਫ ਕੰਧ ਜਿਹੜੀ ਹੈ ਹਾਲੇ ਤੱਕ ਤੋੜੀ ਗਈ ਹੈ। ਬਿਲਕੁਲ, ਸੋ ਦੱਸ ਦਈਏ ਪ੍ਰਸ਼ਾਸਨਿਕ ਵੱਡੇ ਅਧਿਕਾਰੀ ਜਿਹੜੇ ਨੇ ਉਹ ਵੀ ਇਸ ਟਾਈਮ ਜੈਨ Colony ਦੇ ਵਿੱਚ ਮੌਜੂਦ ਨੇ, ਤਾਂ ਹਰ ਪਾਸੇ ਪੁਲਿਸ ਜਿਹੜੀ ਹੈ ਇਸ ਟਾਈਮ ਨਜ਼ਰ ਆ ਰਹੀ ਹੈ। ਸਰ, ਲਗਾਤਾਰ ਪੁਲਿਸ ਬਲ ਕਾਫੀ ਮੌਜੂਦ ਕੀਤੀ ਗਈ ਹੈ, ਚਾਰੋਂ ਪਾਸੇ ਪ੍ਰਸ਼ਾਸਨ ਜਿਹੜਾ ਖੜਾ ਹੋਇਆ ਨਜ਼ਰ ਆ ਰਿਹਾ, ਤੇ ਕੀ ਕੁਝ ਮਤਲਬ ਦੇਖਿਆ ਗਿਆ ਇਹ ਕੰਧ ਜਿਹੜੀ ਹੈ ਕਾਫੀ ਦਿਨਾਂ ਦਾ ਇਹਦਾ ਵਿਵਾਦ ਜਿਹੜਾ ਚੱਲਦਾ ਪਿਆ ਸੀ?
ਇਹਦੀ ਇਹ ਕਾਰਪੋਰੇਸ਼ਨ ਦਾ ਸੀਗਾ ਮੈਟਰ ਹੈਗਾ, ਜਿਨ੍ਹਾਂ ਨੇ ਇਹ ਪ੍ਰੋਸੀਡ ਕਰਨਾ ਸੀ, ਇਹਨੂੰ ਰੋਡ ਨੂੰ ਕੰਪਲੀਟ ਕਰਨਾ ਸੀਗਾ। ਉਹਦੇ ਸੰਬੰਧ ਦੇ ਵਿੱਚ ਅਸੀਂ ਸਵੇਰੇ ਆਏ ਸੀ ਤੇ ਜਿਹੜੇ ਇਹ Colony ਵਾਲੇ ਆ ਫੋਰਸ, ਉਹਨਾਂ ਨੇ ਆਪਣਾ ਪੱਖ ਰੱਖਿਆ ਸੀਗਾ। ਉਹਨਾਂ ਨੇ ਕੋਈ ਜਿਹੜੀ ਜੋ ਵੀ ਉਹਨਾਂ ਕੋਲ ਡਾਕੂਮੈਂਟੇਸ਼ਨ ਸੀ, ਬਟ ਇਹ ਸੈਟੀਸਫਾਈਡ ਨਹੀਂ ਸੀ ਵੀ ਇਹਨਾਂ ਦਾ ਕਹਿਣਾ ਸੀ ਵੀ ਤੁਹਾਡੇ ਕੋਲ ਕੋਈ ਸਟੇ ਨਹੀਂ ਹੈਗਾ ਤੇ ਅਸੀਂ ਪ੍ਰੋਸੀਡ ਕਰ ਸਕਦੇ ਹਾਂ। ਸੋ ਦੇ ਪ੍ਰੋਸੀਡਡ there, ਜੋ ਵੀ ਉਹਨਾਂ ਦੀ ਫੰਕਸ਼ਨਿੰਗ ਸੀ ਉਹਨਾਂ ਨੇ ਕੀਤੀ ਆ, ਤੇ ਹੋਰ ਇਸ ਤੋਂ ਇਲਾਵਾ ਤਾਂ ਕੁਛ ਨਹੀਂ। But we are here for just a maintenance of the law and order.
Sir, ਜਿਹੜੀ Colony ਦੇ ਜਿਹੜੇ ਮਾਲਕ ਸੀਗੇ ਜੈਨ Colony ਦੇ, ਉਹਨਾਂ ਉਹ ਸੈਟੀਸਫਾਈਡ ਹੈਗੇ?
ਨਹੀਂ, ਮੈਂ ਇਹਦੇ ਨਾਲ ਨਹੀਂ ਵੀ ਜੈਨ Colony ਵਾਲੇ ਸੈਟੀਸਫਾਈ ਜਾਂ ਨਹੀਂ। ਜੈਨ Colony ਦੇ ਮਾਲਕ ਨਹੀਂ, they are the resident of the Jain Colony. ਜਿਹੜੇ ਵਸਨੀਕ ਹੈ ਜੈਨ Colony ਦੇ, ਉਹ ਆਏ ਸੀ ਔਰ ਉਹਨਾਂ ਨੇ ਆਲਰੇਡੀ ਉਹ ਕਹਿ ਰਹੇ ਵੀ ਅਸੀਂ ਇਹਦੇ ਸੰਬੰਧ ਦੇ ਵਿੱਚ ਕੁਝ ਕੋਰਟ ਦੇ ਵਿੱਚ ਸਾਡੇ ਮੈਟਰ ਵਿੱਚ ਆਰ ਅਧੀਨ ਹੈਗੇ ਆ, ਪਰ ਉਹ ਸਟੇ ਆਰਡਰ ਸ਼ਾਇਦ ਉਹਨਾਂ ਕੋਲ ਨਹੀਂ ਸੀ, ਕਿਉਂਕਿ ਉਹ ਤਾਂ ਇਹਨਾਂ ਨੇ ਦੇਖਣਾ ਹੈ ਨਾ corporation, that is matter related with the corporation.
ਜੀ।
ਸੋ ਕਾਰਪੋਰੇਸ਼ਨ ਨੇ ਉਹਨਾਂ ਦੇ ਡਾਕੂਮੈਂਟ ਦੇਖੇ ਸੀ, ਕਾਰਪੋਰੇਸ਼ਨ ਦੇ ਮੁਤਾਬਕ ਉਹਨਾਂ ਕੋਲ ਸਟੇ ਨਹੀਂ ਸੀ ਹੈਗਾ ਤੇ ਉਹ ਕਾਰਪੋਰੇਸ਼ਨ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਔਰ ਉਹ ਫਿਰ ਇਹ ਕਹਿ ਕੇ ਚਲੇ ਗਏ ਸੀ ਇਸ ਟਾਈਮ ਵੀ ਅਸੀਂ we will we go for the legal proceedings.
ਬਿਲਕੁਲ ਸਰ, ਕੋਈ ਮਾਮਲਾ ਕੋਈ ਮਾਹੌਲ ਤਾਂ ਨਹੀਂ ਕ੍ਰੀਏਟ ਹੋਇਆ ਲੋਕਾਂ ਦੇ ਵਿੱਚ? ਕੋਈ
ਨਥਿੰਗ ਐਲਸ, ਕੁਝ ਵੀ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਵੀ ਨਹੀਂ ਹੋਇਆ। ਐਵਰੀਥਿੰਗ ਤੁਹਾਡੇ ਸਾਹਮਣੇ, ਐਵਰੀਥਿੰਗ ਗੋਇੰਗ ਪੀਸਫੁਲੀ।
ਬਿਲਕੁਲ।
ਸੋ ਹਾਂ, ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈ।
ਬਿਲਕੁਲ, ਸੋ ਦੱਸ ਦਈਏ ਕਿ ਅ, ਲੋਕਾਂ ਦਾ ਜਿਹੜਾ ਇਸ ਏਰੀਏ ਦੇ ਵਿੱਚ ਲੋਕਾਂ ਦਾ ਜਿਹੜਾ ਇਕੱਠ ਜਿਹੜਾ ਪਹਿਲਾਂ ਵੀ ਕਈ ਵਾਰੀ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਇਹ ਕੰਧ ਜਿਹੜੀ ਹੈ ਟੁੱਟਦੀ ਹੈ ਤੇ ਉਸ ਤੋਂ ਬਾਅਦ ਕੰਧ ਟੁੱਟਣ ਦੇ ਨਾਲ ਪਹਿਲਾਂ ਵੀ ਕਈ ਵਾਰੀ ਵਿਵਾਦਿਤ ਵਿੱਚ ਜਿਹੜਾ ਆ ਜਾਂਦਾ ਤੇ ਲੋਕ ਦੇਖ ਸਕਦੇ ਹੋ ਕਿ ਲੋਕਾਂ ਦੀ ਸਹਿਮਤੀ ਨਹੀਂ ਹੁੰਦੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਅੱਜ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਸੋ ਕੰਧ ਜਿਹੜੀ ਅ, ਵਿੱਚ ਅ, ਖੜੀ ਹੋਈ ਸੀਗੀ, ਉਸ ਕੰਧ ਨੂੰ ਜਿਹੜਾ ਢਹਿ ਢੇਰੀ ਕੀਤਾ ਗਿਆ, ਉਹਨੂੰ ਤੋੜ ਦਿੱਤਾ ਗਿਆ। ਅ, ਬੁਲਡੋਜ਼ਰ ਪਿੱਛੇ ਚਲੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਪੀਲੇ ਪੰਜੇ, ਤਾਂ ਪ੍ਰਸ਼ਾਸਨ ਪੂਰਾ ਮੌਕੇ ਤੇ ਮੌਜੂਦ ਹੈ। ਉਹਨਾਂ ਵੱਲੋਂ ਇਹ ਗੱਲ ਜਿਹੜੀ ਆਖੀ ਗਈ ਹੈ ਕਿ ਲਗਾਤਾਰ ਜਿਹੜੀ ਹੋਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ, ਪਰ ਕਿਤੇ ਨਾ ਕਿਤੇ ਕਾਰਪੋਰੇਸ਼ਨ ਅਧਿਕਾਰੀਆਂ ਨੇ ਅ, ਜਿਹੜੇ ਉਹ ਵੀ ਉਹਨਾਂ ਨੇ ਵੀ ਜਾਣਕਾਰੀ। ਬਿਲਕੁਲ, ਸੋ ਹੁਣ ਦੇਖਣਾ ਇਹ ਹੋਵੇਗਾ ਕਿਉਂਕਿ ਅ, ਜਿਹੜੀ ਕੰਧ ਸੀਗੀ ਪਿੱਛੇ, ਉਹ ਕੰਧ ਨੂੰ ਤੋੜ ਦਿੱਤਾ ਗਿਆ ਵਾ। ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀ ਹੈ ਉਹ ਸੜਕ ਨੂੰ ਬਣਾਉਣ ਦੀ ਜਿਹੜੀ ਹੈ ਕਿਤੇ ਨਾ ਕਿਤੇ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ, ਕਿਉਂਕਿ ਅ, ਜੇ ਕੰਧ ਦੀ ਗੱਲ ਕਰੀਏ ਤਾਂ ਕੰਧ ਨੂੰ ਜਿਹੜਾ ਹੁਣ ਤੋੜ ਦਿੱਤਾ ਗਿਆ। ਜਿਹੜੀ ਜੈਨ ਕਲੋਨੀ ਦੇ ਵਿੱਚ ਪ੍ਰੇਮ ਵਿਹਾਰ ਨੂੰ ਲੱਗਦੀ ਅ, ਸੀਗੀ ਉਹ ਕੰਧ ਜਿਹੜੀ ਦੇਖ ਸਕਦੇ ਹੋ ਕਿ ਅੱਗੇ ਦੂਜੇ ਪਾਸੇ ਪ੍ਰੇਮ ਵਿਹਾਰ ਵੱਲੋਂ ਜਿਹੜੀ ਸੜਕ ਆਂਦੀ ਤਾਂ ਤੇ ਇਸ ਪਾਸੇ ਜਿਹੜਾ ਰਾਹੋਂ ਰੋਡ ਵੱਲੋਂ ਜਿਹੜੀ ਸੜਕ ਆਂਦੀ ਹੈ। ਤਾਂ ਦੇਖਣਾ ਇਹ ਹੋਵੇਗਾ ਕਿ ਕੰਧ ਤੋੜਨ ਤੋਂ ਬਾਅਦ ਸੜਕ ਜਿਹੜੀ ਹੈ ਕਦੋਂ ਤੱਕ ਤਿਆਰ ਹੁੰਦੀ ਤਾਂ ਲੋਕਾਂ ਦਾ ਆਣਾ ਜਾਣਾ ਕਦੋਂ ਤੱਕ ਸ਼ੁਰੂ ਹੁੰਦਾ ਹੈ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana live. ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ, ਧੰਨਵਾਦ।